ਹਾਲਾਤ ਸਾਡੇ ਬਹੁਤ ਮਾੜੇ ਆ, ਉਹ ਤੁਹਾਨੂੰ ਵੀ ਪਤਾ ਲੱਗਦਾ ਪਿਆ, ਤੁਸੀਂ ਦੇਖ ਰਹੇ ਹੋ। ਤੇ ਹਾਲਾਤ ਬਹੁਤ ਮਾੜੇ ਆ, ਘਰ ਵੀ ਸਾਡਾ ਬਹੁਤ ਮਾੜਾ ਵਾ, ਟੀਨਾਂ ਦੀ ਛੱਤ ਆ। ਜਦੋਂ ਧੁੱਪ ਆਉਂਦੀ ਤੇ ਅਸੀਂ ਸੜਦੇ ਆ, ਜਦੋਂ ਮੀਂਹ ਪੈਂਦਾ ਤੇ ਅਸੀਂ ਭਿੱਜ ਜਾਂਦੇ ਆ, ਸਾਰਾ ਅੰਦਰ ਪਾਣੀ ਆ ਜਾਂਦਾ ਵਾ। ਬੱਚੇ ਨੂੰ ਅਸੀਂ ਪੜ੍ਹਾਉਣ ਵਾਸਤੇ ਤਰਲੇ ਲੈਂਦੇ ਹਾਂ, ਸਰਕਾਰੀ ਸਕੂਲ ਪਾਇਆ ਵਾ, ਉੱਥੇ ਪੜ੍ਹ ਪੜ੍ਹਦਾ ਵਾ, ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ। ਚਲੋ ਕਾਪੀਆਂ ਕੁਪੀਆਂ ਮੁਸ਼ਕਲ ਹੁੰਦੀ ਲੈਣ ਦੀ, ਬਾਕੀ ਸਾਰਾ ਖਰਚਾ ਉਹ ਆਪ ਕਰਦੇ ਆ ਮੇਰੇ ਬੱਚੇ ਦਾ। ਤੇ ਸਾਡੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਕਿਸੇ ਵੇਲੇ ਦਿਹਾੜੀ ਮਿਲਦੀ ਇਹਨਾਂ ਨੂੰ, ਕਿਸੇ ਵੇਲੇ ਨਹੀਂ ਮਿਲਦੀ। ਜੇ ਦਿਹਾੜੀ
ਦੀ ਦਿਹਾੜੀ ਕਿਉਂ ਨਹੀਂ?
ਦਿਹਾੜੀ ਨਹੀਂ ਮਿਲਦੀ, ਕਹਿੰਦੇ ਕੰਮ ਨਹੀਂ ਹੁੰਦਾ ਤੇਰੇ ਕੋਲ, ਕੰਮ ਨਹੀਂ ਤੇਰੇ ਕੋਲ ਹੁੰਦਾ, ਤੈਨੂੰ ਰੋਟੀ ਕੀ ਕਰਨਾ ਕਰ ਲਾ, ਨਹੀਂ ਤੇ।
ਫਿਰ ਅਸੀਂ ਸਗੋਂ ਜ਼ਿਆਦਾ ਕਲਪ ਜਾਂਦੇ ਹਾਂ ਵੀ ਲੈ ਕੰਮ ਕਰਕੇ ਵੀ ਪੈਸੇ ਨਹੀਂ ਮਿਲੇ, ਖਾਣ ਵਾਸਤੇ ਤੇ ਕੰਮ ਕਰੀਦਾ, ਤੇ ਜੇ ਖਾਣ ਨੂੰ ਨਾ ਮਿਲੇ ਤੇ ਕੰਮ ਕਰਨ ਦਾ ਵੀ ਕੀ ਫਾਇਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕਵਲ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਰਹਿ ਰਹੀ ਤੁਹਾਨੂੰ ਇੱਕ ਜੋੜੀ ਨਾਲ ਮਿਲਾਉਣ ਜਾ ਰਹੇ ਹਾਂ, ਜਿਹੜੀ ਕਿ ਵੱਖਰੀ ਜੋੜੀ ਹੈ। ਹਾਈਟ ਇੱਕ ਦੀ ਤਿੰਨ ਫੁੱਟ ਹੈ ਤੇ ਇੱਕ ਦੀ ਚਾਰ ਫੁੱਟ ਹੈ। ਦੋਵੇਂ ਮੀਆਂ ਬੀਬੀ ਜ਼ਿੰਦਗੀ ਕੱਟ ਰਹੇ ਨੇ, ਪਰ ਇਹ ਹੈ ਕਿ ਮੁਸ਼ਕਿਲ ਹਾਲਾਤ ਨੇ, ਬਹੁਤ ਮੁਸ਼ਕਿਲ ਨਾਲ ਜ਼ਿੰਦਗੀ ਕੱਟ ਰਹੇ ਨੇ, ਕਿਉਂਕਿ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਰੱਬ ਨਾਲ ਸ਼ਿਕਾਇਤ ਕਰਦੇ ਨੇ ਕਿ ਰੱਬਾ ਸਾਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ, ਪਰ ਇਹ ਫਿਰ ਵੀ ਰੱਬ ਦੀ ਰਜ਼ਾ 'ਚ ਰਹਿ ਕੇ ਜ਼ਿੰਦਗੀ ਜੀ ਰਹੇ ਨੇ। ਮੁਸ਼ਕਿਲ ਹਾਲਾਤ ਨੇ। ਅ, ਤੁਹਾਡੇ ਨਾਲ ਗੱਲਬਾਤ ਕਰਾ ਦਿੰਦੇ ਹਾਂ, ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ ਆਖਿਰ ਕਿਸ ਤਰ੍ਹਾਂ ਜ਼ਿੰਦਗੀ ਚੱਲ ਰਹੀ ਹੈ, ਕਿਉਂਕਿ ਇੱਕ ਵੱਖਰਾ ਦੇਖਣ ਨੂੰ ਮਿਲਿਆ ਕਿ ਹਾਈਟ ਛੋਟੀ ਹੈ ਦੋਵਾਂ ਦੀ, ਫਿਰ ਵੀ ਜ਼ਿੰਦਗੀ ਕੱਟਣੀ ਔਖੀ ਹੋਈ ਹੈ, ਪਰ ਸਾਥ ਕੱਟ ਰਹੇ ਨੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਮੈਮ, ਕ- ਕਿੱਦਾਂ ਦੇ ਹਾਲਾਤ ਨੇ ਘਰ ਦੇ? ਕਿ ਦੇਖਿਆ ਬਹੁਤ ਮੁਸ਼ਕਿਲ ਹੈ, ਰਲ ਕੇ ਜ਼ਿੰਦਗੀ ਕੱਟ ਰਹੇ ਹੋ, ਪਰ ਹਾਲਾਤ ਬੜੇ ਮ- ਮਾੜੇ ਨੇ। ਕੀ ਕਹਿ- ਕਿਸ ਤਰ੍ਹਾਂ ਦੇ ਹਾਲਾਤ ਹੈ?
ਹਾਲਾਤ ਸਾਡੇ ਬਹੁਤ ਮਾੜੇ ਆ, ਉਹ ਤੁਹਾਨੂੰ ਵੀ ਪਤਾ ਲੱਗਦਾ ਪਿਆ, ਤੁਸੀਂ ਦੇਖ ਰਹੇ ਹੋ। ਤੇ ਹਾਲਾਤ ਬਹੁਤ ਮਾੜੇ ਆ, ਘਰ ਵੀ ਸਾਡਾ ਬਹੁਤ ਮਾੜਾ ਵਾ, ਟੀਨਾਂ ਦੀ ਛੱਤ ਆ। ਜਦੋਂ ਧੁੱਪ ਆਉਂਦੀ ਤੇ ਅਸੀਂ ਸੜਦੇ ਹਾਂ, ਜਦੋਂ ਮੀਂਹ ਪੈਂਦਾ ਤੇ ਅਸੀਂ ਭਿੱਜ ਜਾਂਦੇ ਹਾਂ, ਸਾਰਾ ਅੰਦਰ ਪਾਣੀ ਆ ਜਾਂਦਾ ਵਾ। ਤੇ ਬਾਕੀ ਸਾਡਾ ਰੋਟੀ ਪਾਣੀ ਦਾ ਵੀ ਬਹੁਤ ਮੁਸ਼ਕਲ ਹੋਇਆ ਪਿਆ ਵਾ, ਕਿਉਂਕਿ ਜਦੋਂ ਸਾਡੇ ਹੱਥ ਪੈਰ ਮਾੜੇ ਮੋਟੇ ਚੱਲਦੇ ਸੀ ਤੇ ਅਸੀਂ ਮਾੜਾ ਮੋਟਾ ਕਰਕੇ ਦੋਵੇਂ ਜੀਅ ਖਾਂਦੇ ਸੀ। ਜੇ ਇਹਨਾਂ ਕੋਲ ਨਹੀਂ ਸੀ ਹੁੰਦਾ ਤੇ ਮੈਂ ਚਲੋ ਮਸ਼ੀਨ ਮਸ਼ੂਨ ਚਲਾਉਂਦੀ ਸੀ, ਮਾੜਾ ਮੋਟਾ ਸਾਡਾ ਸਰਕਲ ਚੱਲਦਾ ਸੀ। ਹੁਣ ਮੇਰੀਆਂ ਅੱਖਾਂ ਵੀ ਧਾਗਾ ਨਹੀਂ ਪਾਉਂਦੀਆਂ, ਤੇ ਜਿੱਥੋਂ ਤੱਕ ਜਿੱਥੋਂ ਸਾਡੇ ਹਾਲਾਤ ਜ਼ਿਆਦਾ ਮਾੜੇ ਹੋ ਗਏ ਆ। ਇੱਕ ਸਾਡਾ ਬੱਚਾ ਵੀ ਹੈ, ਬੱਚੇ ਨੂੰ ਅਸੀਂ ਪੜ੍ਹਾਉਣ ਵਾਸਤੇ ਤਰਲੇ ਲੈਂਦੇ ਹਾਂ, ਸਰਕਾਰੀ ਸਕੂਲ ਪਾਇਆ ਵਾ, ਉੱਥੇ ਪੜ੍ਹ ਪੜ੍ਹਦਾ ਵਾ, ਉੱਥੇ ਸਾਨੂੰ ਕੋਈ ਖਰਚਾ ਨਹੀਂ ਪੈਂਦਾ। ਚਲੋ ਕਾਪੀਆਂ ਕੁਪੀਆਂ ਮੁਸ਼ਕਲ ਹੁੰਦੀ ਲੈਣ ਦੀ, ਬਾਕੀ ਸਾਰਾ ਖਰਚਾ ਉਹ ਆਪ ਕਰਦੇ ਆ ਮੇਰੇ ਬੱਚੇ ਦਾ। ਤੇ ਸਾਡੇ ਹਾਲਾਤ ਬਹੁਤ ਜ਼ਿਆਦਾ ਮਾੜੇ ਆ। ਕਿਸੇ ਵੇਲੇ ਦਿਹਾੜੀ ਮਿਲਦੀ ਇਹਨਾਂ ਨੂੰ, ਕਿਸੇ ਵੇਲੇ ਨਹੀਂ ਮਿਲਦੀ। ਜੇ ਦਿਹਾੜੀ ਮਿਲ ਜਾਂਦੀ ਹੈ ਤੇ ਦਿਹਾੜੀਦਾਰ ਪੈਸਾ ਨਹੀਂ ਦਿੰਦੇ, ਫਿਰ ਵੀ ਸਾਨੂੰ ਮੁਸ਼ਕਲ ਹੋ ਜਾਂਦੀ ਹੈ। ਫਿਰ ਅਸੀਂ ਸਗੋਂ ਜ਼ਿਆਦਾ ਕਲਪ ਜਾਂਦੇ ਹਾਂ ਵੀ ਲੈ ਕੰਮ ਕਰਕੇ ਵੀ ਪੈਸੇ ਨਹੀਂ ਮਿਲੇ, ਖਾਣ ਵਾਸਤੇ ਤੇ ਕੰਮ ਕਰੀਦਾ, ਤੇ ਜੇ ਖਾਣ ਨੂੰ ਨਾ ਮਿਲੇ ਤੇ ਕੰਮ ਕਰਨ ਦਾ ਵੀ ਕੀ ਫਾਇਦਾ ਵਾ। ਤੇ ਸਾਡੇ ਹਾਲਾਤ ਬਹੁਤ ਮਾੜੇ ਆ।
ਕਿਸ ਤਰ੍ਹਾਂ ਮਿਲਾਪ ਕਿਸ ਤਰ੍ਹਾਂ ਆਇਆ ਸੀ ਤੁਹਾਡੇ ਦੋਵਾਂ ਦਾ?
ਸਾਡਾ ਰਿਸ਼ਤਾ ਇਹਨਾਂ ਦੀ ਭੈਣ ਦੇ ਜਵਾਈ ਨੇ ਕਰਵਾਇਆ ਸੀ ਤੇ ਉਹਨੇ ਸਾਡੀ ਮੈਰਿਜ ਕਰਵਾਈ, ਮੇਰੀਆਂ ਭੈਣਾਂ ਨੇ ਕੀਤੀ, ਇਹਦੀ ਵੀ ਭੈਣ ਨੇ ਕੀਤੀ। ਹਾਂਜੀ, ਦੋਨਾਂ ਨੇ, ਦੋਨਾਂ ਦੀ ਸ਼ਾਦੀ ਉਹਨਾਂ ਨੇ ਕੀਤੀ, ਭੈਣ ਭਰਾਵਾਂ ਨੇ।
ਤੇ ਅਹ, ਕਿਸ ਤਰ੍ਹਾਂ ਦੀ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ ਸੀ ਕਿ ਬਾਅਦ ਚੋਂ ਇਸ ਤਰ੍ਹਾਂ ਦੀ ਜ਼ਿੰਦਗੀ ਹੋਈ ਹੈ ਕਿ ਮਾਪਿਓ ਚਲੇ ਗਏ, ਕਿਸ ਤਰ੍ਹਾਂ?
ਹਾਂਜੀ, ਮਾਂ ਪਿਓ ਤੋਂ ਬਾਅਦ ਹੀ ਇੱਦਾਂ ਦੀ ਜ਼ਿੰਦਗੀ ਹੋਈ ਹੈ। ਬਾਕੀ ਜੋ ਵੀ ਕੁਛ ਹੈਗਾ ਸੀ ਠੀਕ ਸੀਗਾ, ਮਾਂ ਪਿਓ ਦੇ ਹੁੰਦਿਆਂ ਤੇ ਬਹੁਤ ਐਸ਼ ਕੀਤੀ ਹੈ ਇਸ ਪਰਿਵਾਰ ਨੇ ਵੀ ਤੇ ਮੈਂ ਵੀ। ਬਾਕੀ ਹਾਲਾਤ ਸਾਡੇ ਬਾਅਦ ਚ ਮਾੜੇ ਹੋਏ ਆ ਆਪਣੇ ਮਾਂ ਬਾਪ ਦੇ ਬਾਅਦ।
ਅੱਛਾ, ਤੇ ਕਦੀ ਅਹ, ਰੱਬ ਨਾਲ ਸ਼ਿਕਵਾ ਹੁੰਦਾ ਵਾ? ਕਿਉਂਕਿ ਰੱਬ ਨਾਲ ਅਕਸਰ ਹਰ ਕੋਈ ਨਾਰਾਜ਼ਗੀ ਕਰਦਾ ਤੁਹਾਡੇ ਕੋਲ ਤੇ ਤੁਸੀਂ ਤੇ ਸੀਗੇ ਵੀ ਇਹ ਹਾਲਾਤ ਤੁਹਾਡੇ ਮਾੜੇ, ਤੇ ਕੋਈ ਰਿ- ਹੁੰਦਾ ਵਾ ਕਿ ਪਹਿਲਾਂ ਜ਼ਿੰਦਗੀ ਕਿਸ ਤਰ੍ਹਾਂ ਦੀ, ਰੱਬਾ ਹੁਣ ਕਿਸ ਤਰ੍ਹਾਂ ਦੀ ਕਰਤੀ ਹੈ, ਤੇ ਉੱਤੋਂ ਹਾਈਟ ਵੀ ਨਹੀਂ ਦਿੱਤੀ ਕਿ ਕੰਮ ਕਾਰ ਕਰਨ ਜੋਗੇ ਹੁੰਦੇ ਆਪਾਂ?
ਬਸ ਇਹੋ ਹੀ ਸ਼ਿਕਵਾ ਹੁੰਦਾ ਆ ਵੀ ਜੇ ਤੂੰ ਸਾਨੂੰ ਬਣਾਇਆ ਸੀ ਜਿੱਦਾਂ ਦਾ ਤੇ ਸਾਡੇ ਹਾਲਾਤ ਚੰਗੇ ਬਣਾ ਦਿੰਦਾ, ਸਾਡਾ ਕਾਰੋਬਾਰ ਹੁੰਦਾ, ਸਾਡਾ ਘਰ-ਬਾਰ ਚੰਗਾ ਹੁੰਦਾ, ਜਿੱਥੇ ਅਸੀਂ ਸੋਹਣੀ ਤਰ੍ਹਾਂ ਰਹਿ ਸਕਦੇ, ਕੋਈ ਸਾਨੂੰ ਮਜ਼ਾਕ ਨਾ ਕਰਦਾ ਵੀ ਕਿੱਥੇ ਰਹਿੰਦੇ ਪਏ ਹੋ, ਕੀ ਕਰਦੇ ਪਏ ਹੋ, ਤੁਹਾਡੇ ਕੋਲ ਤਾਂ ਖਾਣ ਨੂੰ ਵੀ ਨਹੀਂ ਹੈਗਾ। ਭਾਵੇਂ ਸਾਨੂੰ ਕੋਈ ਖਾਣ ਨੂੰ ਨਹੀਂ ਦਿੰਦਾ, ਪਰ ਫਿਰ ਵੀ ਅਗਲਾ ਗੱਲ ਕਰ ਦਿੰਦਾ ਵਾ ਵੀ ਤੁਹਾਡੇ ਘਰ 'ਤੇ ਖਾਣ ਨੂੰ ਵੀ ਨਹੀਂ ਹੈਗਾ, ਤੁਹਾਡੇ ਕੋਲ ਕੀ ਆਈਏ। ਚਲੋ ਇੱਥੋਂ ਫਿਰ ਹੁੰਦਾ ਵਾ ਪ੍ਰਭੂ ਦੇ ਨਾਲ ਗੁੱਸਾ ਗਿਲਾ ਵੀ ਤੁਸੀਂ ਸਾਨੂੰ ਜੇ ਬਣਾਇਆ ਸੀ, ਜੇ, ਜੇ ਚੰਗੇ ਨਹੀਂ ਸੀ ਬਣਾਉਣਾ ਤੇ ਸਾਡੇ ਹਾਲਾਤ ਹੀ ਚੰਗੇ ਰੱਖ ਦਿੰਦੇ।
ਘਰ ਘਰ ਜਿਹੜਾ ਵਾ ਕਿ ਇਹ ਆਪਣਾ ਘਰ ਹੈ?
ਹਾਂਜੀ। ਘਰ ਸਾਡਾ ਹੁਣ ਆਪਣਾ ਵਾ, ਇਹ ਸਾਨੂੰ ਨਿਹੰਗਾਂ ਸਿੰਘਾਂ ਨੇ ਦਿੱਤੀ ਜਗ੍ਹਾ, ਉਹਦੇ ਵਿੱਚ ਅਸੀਂ ਬਣਾਇਆ ਵਾ। ਆਪਾਂ ਆਪਣੇ ਕੋਲੋਂ ਪੈਸਾ ਨਹੀਂ ਲਾਇਆ। ਸਾਨੂੰ ਇੱਥੇ ਰੋਡ ਬਣਦਾ ਪਿਆ ਸੀ, ਰੋਡ ਵਾਲਿਆਂ ਦੇ ਨਾਲ ਇਹ ਨੌਕਰੀ ਕਰਦੇ ਸੀ, ਉਹਨਾਂ ਦੀ ਜੇ ਸੀ ਬੀ ਦੀ ਰਾਤੀ ਰਾਖੀ ਕਰਦੇ ਸੀ ਠੰਡਾਂ ਦੇ ਵਿੱਚ। ਉਹਨਾਂ ਨੇ ਸਾਨੂੰ ਇੱਟ ਵੱਟਾ ਸੀਮਟ ਵਗੈਰਾ ਦਿੱਤਾ ਤੇ ਇੰਨਾ ਕੁ ਅਸੀਂ ਬਣਾਇਆ ਮਾੜਾ ਮੋਟਾ, ਜੋ ਵੀ ਟੀਨਾਂ ਦੀ ਛੱਤ ਆ।
ਅੱਛਾ ਅੱਛਾ, ਤੇ ਕਿਸ ਤਰ੍ਹਾਂ ਗੁਜ਼ਾਰਾ ਕਿੱਦਾਂ ਚੱਲਦਾ ਹੁਣ ਘਰ ਦਾ?
ਗੁਜ਼ਾਰਾ ਇੱਦਾਂ ਹੀ ਭਾਜੀ, ਜੇ ਦਿਹਾੜੀ ਮਿਲ ਜਾਂਦੀ ਤੇ ਖਾ ਲਈਦੀ ਹੈ, ਜੇ ਨਹੀਂ ਦਿਹਾੜੀ ਮਿਲਦੀ ਤੇ ਚੁੱਪ ਕਰਕੇ ਬੈਠ ਜਾਈਦਾ ਵਾ, ਆਪਣੇ ਬੱਚੇ ਵਾਸਤੇ ਰੱਖ ਲਈਦਾ ਵਾ ਵੀ ਬੱਚਾ ਨਾ ਸਾਡਾ ਭੁੱਖਾ ਰਵੇ ਜਾਂ ਪੈਸੇ ਤੋਂ ਨਾ ਤਰਸੇ, ਉਸ ਹਿਸਾਬ ਨਾਲ ਪੈਸਾ ਵਰਤ ਲਈਦਾ ਵਾ।
ਬੱਚੇ ਲਈ ਕੀ ਸੁਪਨੇ ਨੇ? ਕਿਉਂਕਿ ਦੇਖਿਆ ਵਾ ਅਕਸਰ ਮਾਪੇ ਬੱਚੇ ਲਈ ਸੁਪਨੇ ਸਜਾਉਂਦਾ, ਕੀ ਸੁਪਨੇ?
ਬੱਚੇ ਵਾਸਤੇ ਤੇ ਮੇਰੇ ਬੜੇ ਉੱਚੇ ਸੁਪਨੇ ਆ ਕਿ ਮੇਰਾ ਬੱਚਾ ਕੋਈ ਸਰਕਾਰੀ ਨੌਕਰੀ ਕਰੇ, ਸਰਕਾਰੀ ਨੌਕਰੀ ਕਰੇ। ਔਰ ਮੇਰੇ ਬੱਚੇ ਦੇ ਮੇਰੇ ਨਾਲੋਂ ਵੀ ਉੱਚੇ ਸੁਪਨੇ ਆ ਕਿ ਮੈਂ ਫੌਜੀ ਬਣਾ ਜਾਂ ਪੁਲਿਸ 'ਚ ਬਣਾ। ਤੇ ਮੈਂ ਕਹਿੰਦੀ ਹਾਂ ਚਲੋ ਕੋਈ ਵੀ ਨੌਕਰੀ ਮਿਲੇ, ਪਰ ਇਹਨੂੰ ਸਰਕਾਰੀ ਮਿਲੇ ਕਿ ਕੱਲ੍ਹ ਨੂੰ ਮਾਂ ਪਿਓ ਨੂੰ ਨਾ ਕੋਸੇ ਵੀ ਮੇਰੇ ਮਾਂ ਪਿਓ ਨੇ ਮੇਰੇ ਵਾਸਤੇ ਕੀ ਸੋਚਿਆ। ਅਸੀਂ ਸੋਚਣ ਜੋਗੇ ਤੇ ਹੈ ਨਹੀਂ, ਪਰ ਫਿਰ ਵੀ ਸੋਚਦੇ ਹਾਂ ਕਿ ਅਸੀਂ ਕਿਸੇ ਤਰੀਕੇ ਨਾਲ ਇਹਦੇ ਵਾਸਤੇ ਕੁਛ ਬਣਾਈਏ, ਕੁਛ ਕਰੀਏ।
ਜੀ ਅ, ਭਾਜੀ ਅ, ਤੁਸੀਂ ਦਿਹਾੜੀ ਤੇ ਜਾਂਦੇ ਹੋ, ਕਹਿੰਦੇ ਦਿਹਾੜੀ ਨਹੀਂ ਮਿਲਦੀ, ਕਿਉਂ? ਕੀ ਗੱਲ ਕੀ ਹੁੰਦੀ ਹੈ?
ਹਾਂਜੀ।
ਗੱਲ ਕੀ ਹੁੰਦੀ, ਦਿਹਾੜੀ ਕਿਉਂ ਨਹੀਂ ਮਿਲਦੀ?
ਦਿਹਾੜੀ ਨਹੀਂ ਮਿਲਦੀ, ਕਹਿੰਦੇ ਕੰਮ ਨਹੀਂ ਹੁੰਦਾ ਤੇਰੇ ਕੋਲ, ਕੰਮ ਨਹੀਂ ਤੇਰੇ ਕੋਲ ਹੁੰਦਾ, ਤੈਨੂੰ ਰੋਟੀ ਕੀ ਕਰਨਾ ਕਰ ਲਾ, ਨਹੀਂ ਤੇ ਛੁੱਟੀ ਕਰ ਲਾ।
ਅੱਛਾ, ਇੱਦਾਂ ਦਾ ਵੀ ਲੋਕ ਵਿ- ਵਿਹਾਰ ਕਰਦੇ ਤੁਹਾਡੇ?
ਹੂੰ।
ਕੀ ਮਨ 'ਚ ਫਿਰ ਕੀ ਆਉਂਦਾ?
ਫਿਰ ਕੀ ਆਣਾ, ਫਿਰ ਮੈਂ ਆਣ ਕੇ ਇਹਨੂੰ ਕਹਿਣਾ ਵੀ।